ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਤੁਸੀਂ ਵੀ ਸੋਚਣਾ ਵੀ ਐਡੇ ਖੋਪੇ ਐਨਕਾਂ ਕਾਹਦੇ ਵਾਸਤੇ ਲਾਈਆਂ ਨੇ। ਇਹ ਲਾਈਆਂ ਨੇ, ਭੱਠੀ ਆਪਣੇ ਕੋਲ ਪਈ ਆ। ਜਿਹੜਾ ਫੋਨ ਲਿਆਂਦਾ ਸੀ ਨਾ ਉਦੋਂ, ਉਹਦੀ ਵੀਡੀਓ ਦੀ ਆਪਾਂ ਕੀਤੀ ਸੀ ਅਨਬਾਕਸਿੰਗ ਆ ਫੋਨ ਦੀ। ਤੇ ਇਹ ਫੋਨ ਨੂੰ ਸਪੋਜ਼ ਕਰੋ ਵੀ ਆਪਣਾ ਜੇ ਫੋਨ ਗਰਮ ਤੇਲ ਦੇ ਵਿੱਚ ਡਿੱਗ ਪਏ ਤੇ ਕੀ ਹੋਊਗਾ, ਉਹੀ ਚੀਜ਼ ਟੈਸਟ ਕਰਨੀ ਆ। ਆਹ ਫੋਨ ਨੂੰ ਗਰਮ ਤੇਲ ਦੇ ਵਿੱਚ ਸੁੱਟਦੇ ਆ, ਗਰਮ ਤੇਲ ਕਰ ਲਈਏ, ਫੋਨ ਸੁੱਟ ਕੇ ਵਿਖਾਵਾਂਗੇ ਤੁਹਾਨੂੰ। ਚਲੋ ਹਾਂ ਮਿੱਤਰੋ, ਚਲੋ ਕਰਦੇ ਆ ਆਪਣਾ ਗੈਸ ਸਿਲੰਡਰ ਔਨ ਤੇ ਦੇਖਦੇ ਆ ਵੀ ਕੀ ਬਣਦਾ। ਲਾਈਟਰ ਹੈਗਾ ਆਪਣੇ ਕੋਲ, ਹੋਇਆ ਚੱਕ। ਉਹ ਦਿਸਣਾ ਨਹੀਂ ਕਿਉਂਕਿ ਡੇ ਲਾਈਟ ਬਹੁਤ ਤਗੜੀ ਆ ਤੇ ਮੈਨੂੰ ਲੱਗਦਾ ਨਹੀਂ ਦਿਖੂਗਾ, ਪਰ ਸੇਕ ਪੂਰਾ ਜ਼ਿਆਦਾ ਵਾ। ਇਹ ਤੇ ਰੱਖਿਆ ਆਪਣਾ ਆਪਣਾ ਫਰਾਈ ਪੈਨ, ਨਵੀਂ ਬੋਤਲ ਤੇਲ ਦੀ, ਫਰੈਸ਼ ਵੈਜੀਟੇਬਲ ਆਇਲ। ਲੋਕਾਂ ਪਕੌੜੇ ਤਾਂ ਬਹੁਤ ਖਾਧੇ ਹੋਣੇ ਆ, ਪਰ ਫੋਨ ਵਾਲਾ ਪਕੌੜਾ ਅਸੀਂ ਅੱਜ ਬਣਾਵਾਂਗੇ। ਪਕੌੜੇ ਖਾਂਦੇ ਖਾਂਦੇ ਜਾਂ ਬਣਾਉਂਦੇ ਹੋਏ ਤੇਲ 'ਚ ਫੋਨ ਡਿੱਗ ਜੇ, ਬਸ ਇਹੀ ਆਪਾਂ ਚੈੱਕ ਕਰਨਾ ਵੀ ਕੀ ਹੋਊਗਾ। ਆ ਗਿਆ ਗਰਮ ਤੇਲ, ਇਹਨੂੰ ਰੱਖ ਦਿਓ ਸਾਈਡ ਤੇ। ਚਲੋ ਤੇਲ ਥੋੜਾ ਹੋਣ ਦਿੰਦੇ ਆ ਗਰਮ, ਤੇਲ ਹੋ ਜਾਊਗਾ ਗਰਮ, ਫਿਰ ਸੁੱਟਾਂਗੇ ਫੋਨ, ਫਿਰ ਵੇਖਦੇ ਆ ਕੀ ਬਣਦਾ। ਚਲੋ ਹਾਂਜੀ ਮਿੱਤਰੋ, ਤੇਲ ਬਾਬਾ ਨੇੜੇ ਹੋ ਗਏ ਫਾਦੇ, ਤੇਲ ਜਿਹੜਾ ਆਪਣਾ ਉਹ ਗਰਮ ਹੋ ਗਿਆ ਵਾ ਪੂਰਾ, ਐ ਪੂਰਾ ਸੁਰਖ ਲਾਲ ਤੇਲ, ਮਤਲਬ ਸੁਰਖ ਹੀਟ ਪੂਰੀ ਵਧੀਆ ਵਾ ਉਹ 'ਚ। ਤੇ ਹੁਣ ਆਪਾਂ ਪਾਵਾਂਗੇ ਇਹ 'ਚ ਬ੍ਰੈਂਡ ਨਿਊ ਨਵਾਂ ਫੋਨ ਜਿਹੜੀ ਦੀ ਅਨਬਾਕਸਿੰਗ ਕੀਤੀ ਸੀ, ਨਵਾਂ ਫੋਨ ਚੱਲਦਾ ਵਾ ਫੋਨ ਇਹ ਅਸੀਂ ਚਲਾ ਕੇ ਟੈਸਟ ਕਰ ਲਿਆ ਵੀ ਜੇ ਇਹਨੂੰ ਸੁੱਟ ਦਈਏ ਵਿੱਚ ਕੀ ਬਣੂਗਾ। ਬਾਬਾ ਵਾਹ ਨਾ ਨਾ, ਦੂਰ ਹੋ ਗਏ, ਦੂਰ ਹੋ ਗਏ, ਦੂਰ ਹੋ ਗਏ, ਬੈਟਰੀ ਫਟ ਸਕਦੀ ਇਹਦੀ ਵੀ। ਫੋਨ ਆਪਾਂ ਸੁੱਟਤਾ ਵਾ ਤੇ ਜਦ ਬ੍ਰੈਂਡ ਨਿਊ ਫੋਨ ਬੁਲਬੁਲੇ ਨਿਕਲੀ ਜਾਂਦੇ ਉਹ ਚ, ਮੈਨੂੰ ਲੱਗਦਾ ਅੰਦਰ ਜਾਂਦੇ ਆ ਉਹਦੇ ਜਿਹੜਾ ਤੇਲ ਆ ਗਰਮ। ਪਿੱਛੇ ਹੋਇਆ ਬਾਬਾ, ਪਿੱਛੇ ਪਿੱਛੇ। ਬੈਟਰੀ ਫਟ ਵੀ ਸਕਦੀ ਹੈ ਇਹਦੀ। ਤੇ ਇਹ ਪੰਗੇ ਆ ਜਿਹੜੇ ਇਹ ਘਰੇ ਨਹੀਂ ਲੈਣੇ, ਇਹ ਅਸੀਂ ਕਰ ਸਕਦੇ ਹਾਂ ਸਿਰਫ।
ਸਾਡੇ ਕੋਲ ਥਾਂ ਖੁੱਲਾ ਇੱਥੇ।
<laughs> ਸਾਡੇ ਕੋਲ ਥਾਂ ਖੁੱਲਾ। ਬਾਬਾ ਉਹ ਫੋਨ ਦਾ ਰੰਗ ਦੇਖ ਕੀ ਹੋ ਗਿਆ। ਬਾਬਾ ਚੈੱਕ ਕਰਾ, ਇੱਥੇ ਆ। ਬੱਲੇ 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 ਬੱਲੇ, ਵਾਹ ਵੀ ਵਾਹ। ਤੇਲ ਦੇ ਵਿੱਚ ਫੋਨ ਆਪਾਂ ਸੁੱਟਤਾ ਵਾ। ਮੰਨ ਲਓ ਵੀ ਪਕੌੜੇ ਕੱਢਣੇ ਆ ਤੇ ਆਪਣਾ ਫੋਨ ਜੇਬੀ 'ਚ ਡਿੱਗ ਪਿਆ, ਉਹ 'ਚ ਡਿੱਗ ਪਿਆ, ਜਾਂ ਇਸ ਤਰ੍ਹਾਂ ਫੋਨ ਤੇ ਗੱਲ ਕਰਨੀ ਉਹ 'ਚ ਡਿੱਗ ਪਿਆ। ਉਹ ਫੋਨ ਦਾ ਹਾਲ ਦੇਖੋ ਕੀ ਬਣ ਗਿਆ। ਬਾਬਾ ਮਾੜਾ ਜ਼ੂਮ ਕਰਕੇ ਜਾਂ ਨੇੜੇ ਕਰਕੇ ਦਿਖਾ ਦੀ। ਪਿੱਛੇ ਪਿੱਛੇ ਇਹਦੀ ਬੈਟਰੀ ਵੀ ਫਟ ਸਕਦੀ ਹੈ, ਪਰ ਆਪਾਂ ਇਹਦੀ ਨੇੜੇ ਨਹੀਂ ਹੋਣਾ ਉਹਦੇ। ਹਾਏ, ਮੈਨੂੰ ਲੱਗਦਾ ਨਹੀਂ ਵੀ ਇਦਾਂ ਦੇ ਪੰਗੇ ਜਿਹੜੇ ਆ ਉਹ ਕਿਸੇ ਨੇ ਲਏ ਹੋਣੇ ਆ। ਫੋਨ ਗਰਮ ਤੇਲ 'ਚ ਸੁੱਟਤਾ ਤੇ ਸਾਡੀ ਤਕਨੀਕ ਆ ਸਕਦੀ ਹੈ। ਉਹ ਬਾਬਾ ਉਹਦੀ ਜਿਹੜੀ ਸਕਰੀਨ ਆ, ਮੈਨੂੰ ਲੱਗਦਾ ਉਹਦੀ ਸਕਰੀਨ ਆ ਗਈ ਹੈ ਬਾਹਰ।
ਯਾਰ, ਏਦਾਂ ਕਿੱਦਾਂ ਕਰ ਸਕਦੇ ਆਂ ਆਪਾਂ ਵੀ ਫੋਨ ਵਿੱਚ ਸੁੱਟ ਦਈਏ? ਚੱਲ ਕੋਈ ਨਹੀਂ, ਹੁਣ ਕਰਤਾ। ਜਿਹੜੀਆਂ ਅਗਲੀਆਂ ਵੀਡੀਓ ਆਉਣਗੀਆਂ, ਇਹ ਤੋਂ ਹੋਰ ਕ੍ਰੇਜ਼ੀ ਆਉਣਗੀਆਂ, ਗੱਡੀਆਂ ਗੁੱਡੀਆਂ ਜੋ ਮਰਜ਼ੀ, ਉਹ ਵੀ ਅਸੀਂ ਤੇਲ ਸੁੱਟ ਦਾਂਗੇ। ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਹੁਣ ਜਿਹੜਾ ਫੋਨ ਆ ਇਸ ਟਾਈਮ ਮੇਰੇ ਕੋਲ 17, ਉਹਦੀ ਵੀਡੀਓ ਬਣਾਵਾਂਗੇ ਸੇਮ ਹੀ, ਤੇਲ 'ਚ ਨਹੀਂ ਸੁੱਟਾਂਗੇ, ਉਹਦੇ ਨਾਲ ਕੋਈ ਐਕਸਪੈਰੀਮੈਂਟ ਕਰਾਂਗੇ ਜਿੱਦਣ 1000 ਸਬਸਕ੍ਰਾਈਬਰ ਪੂਰੇ ਹੋ ਗਏ। ਤੇ ਅੱਗ ਲੱਗ ਗਈ ਫੋਨ 'ਚ, ਜਿਹੜਾ ਤੇਲ 'ਚ ਫੋਨ ਸੁੱਟਤਾ। ਹਾਏ, ਕੀ ਕਰਾਂਗੇ ਹੁਣ? ਪਿੱਛੇ ਹੋਇਆ, ਪਿੱਛੇ ਬੈਟਰੀ ਨਾ ਫਟ ਜੇ। ਇਹ ਪੰਗੇ ਆ ਜਿਹੜੇ ਘਰੇ ਕਦੇ ਨਹੀਂ ਲੈਣੇ। ਸਾਡੇ ਕੋਲ ਤਾਂ ਖੁੱਲ੍ਹਾ ਏਰੀਆ ਵਾ। ਆਸਟ੍ਰੇਲੀਆ ਦੇ ਵਿੱਚ ਜੇ ਇਦਾਂ ਦੀ ਚੀਜ਼ ਕਰਦੇ ਆ, ਸ਼ਰੇਆਮ ਅੱਗ ਫੜੀ ਜਾਣੀ ਆ। ਆਪਾਂ ਦੇਖ ਸਕਦੇ ਆ ਵੀ ਤੇਲ ਨੂੰ ਅੱਗ ਲੱਗ ਗਈ ਆ, ਪਲਾਸਟਿਕ ਨੂੰ ਅੱਗ ਲੱਗ ਗਈ ਆ। ਵੀ ਜੇ ਤੁਹਾਡਾ ਫੋਨ ਬਾਈ ਚਾਂਸ ਕਿਤੇ ਤੇਲ 'ਚ ਡਿੱਗ ਜੇ, ਉਹਨੂੰ ਕੀ ਕਰਨਾ? ਉਹ ਤੋਂ ਦੂਰ ਹੋ ਜਾਓ। ਇਹ ਪਟਾਕਾ ਵੀ ਮਾਰ ਸਕਦਾ। ਦੂਰ ਹੋ ਜਾਓ, ਸਿਲੰਡਰ ਸਲੰਡਰ ਬੰਦ ਕਰ ਦਿਓ ਬਸ। ਲੈ ਮਿੱਤਰੋ, ਕਰ ਸਕਦੇ ਆ ਚੈੱਕ। ਮੈਂ ਥੋੜ੍ਹਾ ਜਿਹਾ ਸੇਫਟੀ ਵਰਤ ਕੇ ਦੂਰ ਹੋ ਕੇ ਹੋਣਾ। ਥੋੜ੍ਹੀ ਸਮੈਲ ਨਹੀਂ ਆਉਣ ਲੱਗ ਗਈ, ਹੈ ਨਾ? ਸਮੈਲ ਆਉਣ ਲੱਗ ਗਈ।
ਸਮੈਲ ਪੂਰੀ ਆ ਰਹੀ ਹੈ, ਮਲੀਆਮੇਟ ਦਾ ਕਰਤਾ ਉਹਦਾ।
ਬੱਲੇ ਬੱਲੇ ਬੱਲੇ। ਤੇ ਮੈਨੂੰ ਲੱਗਦਾ ਵੀ ਹੁਣ ਗੈਸ ਨੂੰ ਕਰ ਦਈਏ ਬੰਦ। ਵੀ ਕਦੀ ਵੀ ਭੁੱਲ ਕੇ ਇਹ ਗਲਤੀ ਨਾ ਕਰਿਓ। ਹੁਣ ਮੈਂ ਦੇਖ ਲਿਆ, ਉਹਦੇ 'ਚ ਅੱਗ ਜਿਹੜੀ ਆ ਤੇਲ 'ਚ ਲੱਗੀ, ਉਹ ਬੰਦ ਹੋ ਗਈ ਆ। ਹੁਣ ਥੋੜ੍ਹਾ ਚਿਰ ਇਹਨੂੰ ਬੰਦ ਕਰਦੇ ਆ, ਜਦੋਂ ਠੰਡਾ ਹੋ ਜਾਊਗਾ ਸਾਰਾ ਕੁਝ, ਉਹ ਤੋਂ ਬਾਅਦ 'ਚ ਦੇਖਦੇ ਆ ਵੀ ਫੋਨ ਦਾ ਹਾਲ ਕੀ ਹੁੰਦਾ ਵਾ। ਵੀ ਕਦੀ ਵੀ ਇਹ ਗਲਤੀ ਇਹ ਨਹੀਂ ਕਰਨੀ ਵੀ ਆਪਾਂ ਐਕਸਪੈਰੀਮੈਂਟ, ਇੱਥੇ ਸਾਡੇ ਕੋਲ ਖੁੱਲ੍ਹਾ ਏਰੀਆ ਵੀ ਅਸੀਂ ਕਰ ਸਕਦੇ ਹਾਂ, ਭਾਵੇਂ ਫਟ ਜੇ ਤੇ ਕੀ ਹੋ ਜੂ, ਕੁਛ ਨਹੀਂ ਹੋਣਾ ਇੱਥੇ। ਤੇ ਘਰ ਦੇ ਵਿੱਚ ਇਹ ਪੰਗਾ ਨਹੀਂ ਲੈਣਾ। ਫੋਨ ਦੇ ਦੋ ਹਿੱਸੇ ਹੋ ਗਏ ਆ, ਡਿਵਾਈਡ ਹੋ ਗਿਆ ਦੋ ਹਿੱਸਿਆਂ ਦੇ ਵਿੱਚ। ਤੇ ਹੁਣ ਮੈਂ ਗੈਸ ਕਰ ਦਿੰਦਾ ਬੰਦ। ਤੇ ਬਾਕੀ ਆਹ ਧੂੰਆਂ ਉੱਠ ਗਿਆ, ਇਹਦਾ ਮਤਲਬ ਗੈਸ ਬੰਦ ਆ। ਤੇ ਜਿੰਨੇ ਚਿਰ ਰਿੱਝਦਾ ਰਿੱਝ ਲੈਣ ਦਿੰਦੇ ਆ, ਬਾਕੀ ਦੇਖਦੇ ਆ ਕੀ ਬਣਦਾ, ਬਾਅਦ ਚ ਦੇਖਦੇ ਆ। ਲੈ ਮਿੱਤਰੋ, ਗੈਸ ਆਪਾਂ ਕਰਤਾ ਸੀ ਬੰਦ, ਥੋੜ੍ਹਾ ਜਿਹਾ ਠੰਡਾ ਹੋਇਆ ਵਾ ਮਾਹੌਲ, ਚੱਲ ਦੇਖਦੇ ਆ ਕੀ ਬਣਦਾ। ਥੋੜ੍ਹਾ ਜਿਹਾ ਕਲੋਜ਼ ਲੁੱਕ ਕਰਕੇ ਦੇਖ ਲਈਏ। ਓਏ ਹੋਏ ਹੋਏ ਓਏ, ਆਹ ਕੀ ਬਣ ਗਿਆ ਫੋਨ ਦਾ? ਓ ਬੱਲੇ ਬੱਲੇ, ਆਹ ਬੈਟਰੀ ਇਹਦੀ ਬਾਬਾ ਵਿੱਚ, ਉਹ ਇਹ ਤੇ ਪਿਘਲ ਗਿਆ ਵਾ।
ਪਿਘਲ ਹੀ ਜਾਣਾ, ਗਰਮ ਤੇਲ 'ਚ ਪਾਇਆ ਤੇ ਪਿਘਲੂ।
ਇਧਰ ਇਹ ਜਿਹੜਾ ਫੋਨ ਆ, ਮੈਨੂੰ ਲੱਗਦਾ ਆਪਾਂ ਜਿਹੜਾ ਤੇਲ 'ਚ ਸੁੱਟਿਆ ਸੀ ਤਲਿਆ ਗਿਆ। ਆਹ ਫੋਨ ਦਾ ਸਾਰਾ ਸਕਰੀਨ ਸਕਰੂਨ ਵਾਲਾ ਸਿਸਟਮ ਆ, ਉਹ ਵੀ ਇਕੱਠਾ ਹੋ ਗਿਆ। ਪਲਾਸਟਿਕ ਆ ਜਿਹੜੀ ਉਹ ਪਿਘਲ ਗਈ ਆ, ਤੁਸੀਂ ਚੈੱਕ ਕਰ ਸਕਦੇ ਆ। ਬਾਬਾ ਧਿਆਨ ਨਾਲ, ਤੇਲ ਨਾ ਪੈ ਜੇ ਤੱਤਾ। ਤੇ ਆਹ ਰਹੀ ਫੋਨ ਦੀ ਬੈਟਰੀ।
ਫੋਨ ਦਾ ਮਦਰਬੋਰਡ। ਤੇ ਇਹ ਹੋ ਸਕਦਾ ਵਾ ਸਕਰੀਨ ਦਾ ਮੇਨ ਅਗਲਾ ਪ੍ਰੋਟੈਕਟਰ, ਜਿਹੜਾ ਆਪਾਂ ਸਕਰੀਨ ਟੱਚ ਵੀ ਕਹਿ ਸਕਦੇ ਹਾਂ ਜਿਹਨੂੰ। ਆਹ ਪਈ ਜੀ। ਤੇ ਆਹ ਬਾਕੀ ਕੰਪੋਨੈਂਟ ਫੋਨ ਦੇ ਉਹਦੇ 'ਚ ਪਏ ਆ। ਕਿਤੇ ਵੀ ਤੁਹਾਡਾ ਫੋਨ ਡਿੱਗਦਾ ਵਾ, ਕੱਢਣ ਦੀ ਕੋਸ਼ਿਸ਼ ਨਾ ਕਰੋ। ਜੇ ਕਰ ਰਹੇ ਆ, ਗੈਸ ਬੰਦ ਕਰ ਦਿਓ, ਤੇ ਨਹੀਂ ਤੇ ਤੁਹਾਡੇ ਫੋਨ ਦਾ ਹਾਲ ਹੋਣਾ ਆ ਜਿਹੜਾ। ਲੈ ਮਿੱਤਰੋ, ਆਹ ਤਾਂ ਹੋ ਗਿਆ ਇਹ ਡਨ। ਇਹਦੇ ਕੰਪੋਨੈਂਟ ਪਏ ਅੱਧੇ ਇੱਥੇ। ਫੋਨ ਆਪਣਾ ਗਿਆ ਖਿੱਲਰ। ਵੀ ਇਹਦਾ ਹਾਲ ਕੀ ਹੋ ਗਿਆ ਵਾ, ਇੱਕ ਇੱਕ ਚੀਜ਼ ਵੱਖਰੀ ਹੋ ਗਈ ਆ। ਆਹ ਇਹਦਾ ਮੇਨ ਮਦਰਬੋਰਡ ਆ। ਮੈਂ ਟੱਚ ਨਹੀਂ ਕਰੂੰਗਾ, ਮੈਨੂੰ ਲੱਗਦਾ ਗਰਮ ਹੋਣਾ ਜੇ, ਗਰਮ ਹੋਊਗਾ ਨਾ। ਤੇ ਮਿਲਦੇ ਆ ਇਸੇ ਤਰ੍ਹਾਂ ਦੀ ਅਗਲੀਆਂ ਵੀਡੀਓ ਦੇ ਵਿੱਚ ਕਿਸੇ ਕ੍ਰੇਜ਼ੀ ਐਕਸਪੈਰੀਮੈਂਟ ਦੇ ਨਾਲ। ਮਿਲਦੇ ਆ ਅਗਲੀ ਵੀਡੀਓ 'ਚ। All good.